ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਤੁਸੀਂ ਪਿਛਲੇ ਦਿਨਾਂ ਤੋਂ ਦੇਖ ਰਹੇ ਕਿ ਪੰਜਾਬ ਦੇ ਜਿਹੜੇ ਹਾਲਾਤ ਹੈ, ਉਹ ਕਿਸ ਤਰਫ ਨੂੰ ਜਾ ਰਹੇ। ਪਹਿਲਾਂ ਤਾਂ ਪਿਛਲੇ ਦਿਨੀਂ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਨੇ ਇੱਕ ਕਰਨਲ ਨੂੰ, ਜਿਹਨੂੰ ਅਸੀਂ ਸਭ ਤੋਂ ਵੱਡਾ ਦੇਸ਼ ਦੇ ਵਿੱਚ ਜਿਹੜੇ ਸਾਡੇ ਰਾਖੇ ਆ, ਜਿਹੜੇ ਦੇਸ਼ ਦੇ ਬਾਰਡਰ ਤੇ ਸਾਡੀ ਲੜਾਈ ਲੜਦੇ, ਸਾਡੀ ਰਾਖੀ ਕਰਦੇ, ਪੰਜਾਬ ਪੁਲਿਸ ਨੇ ਕਰਨਲ ਤੇ ਉਹਦੇ ਬੇਟੇ ਨੂੰ ਕੁੱਟਿਆ। ਉਹਦਾ ਹਸ਼ਰ ਕੀ ਹੋਇਆ, ਉਹਦਾ ਜਵਾਬ ਕੀ ਹੋਇਆ? ਜਿਹੜੀ ਪੁਲਿਸ ਹੈ, ਪਹਿਲਾਂ ਹੀ ਜਿਹੜੇ ਕਰਨਲ ਸਾਹਿਬ ਤੇ ਉਹਨਾਂ ਦੇ ਬੇਟੇ ਤੇ ਦਬਾਅ ਪਾਉਣ ਲੱਗ ਗਈ ਕਿ ਤੁਸੀਂ ਜਿਹੜਾ ਫੈਸਲਾ ਕਰੋ, ਕਿਉਂਕਿ ਸਾਡੇ ਮੁਲਾਜ਼ਮਾਂ ਨੇ ਤੁਹਾਨੂੰ ਕੁੱਟਿਆ, ਹੁਣ ਤੁਸੀਂ ਉਹਨਾਂ ਨਾਲ ਫੈਸਲਾ ਕਰ ਲਓ। ਪਰ ਉਹਨਾਂ ਦੇ ਪਰਿਵਾਰਕ ਮੈਂਬਰ, ਮੀਡੀਆ ਰਾਹੀਂ ਇਹ ਖਬਰਾਂ ਨਸ਼ਰ ਹੋਈਆਂ ਤੇ ਐਕਸ਼ਨ ਹੋਇਆ। ਪਰ ਉਹ ਤੋਂ ਬਾਅਦ ਇਹਨਾਂ ਨੇ ਕੀ ਕੀਤਾ? ਹੁਣ ਆਹ ਕੱਲ੍ਹ ਕਿਸਾਨਾਂ ਨੂੰ ਘਰ ਬੁਲਾ ਕੇ, ਮੀਟਿੰਗ ਲਈ ਬੁਲਾ ਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ। ਫਿਰ ਉੱਥੇ ਜੇਸੀਬੀਆਂ ਲੈ ਕੇ ਪਹੁੰਚ ਗਏ, ਉਹਨਾਂ ਦੇ ਟੈਂਟ ਪੱਟ ਤੇ ਉਹਨਾਂ ਤੇ ਤਸ਼ੱਦਦ ਕੀਤਾ। ਇਹ ਵੀ ਕਿਹੜੀ ਕਾਰਵਾਈ ਸੀ? ਪੁਲਿਸ ਦੀ ਕਾਰਵਾਈ ਸੀ। ਪਰ ਦੋਸਤੋ, ਅੱਜ ਇੱਕ ਨਵਾਂ ਕੰਮ ਹੋਇਆ। ਨੰਗਲ ਸ਼ਹਿਰ ਦੇ ਵਿੱਚ ਟਰੱਕ ਯੂਨੀਅਨ ਹੈ ਜਿਹੜੀ ਸਾਡੀ, ਆਮ ਆਦਮੀ ਕਾਬਜ ਹੈ ਉਹ ਤੇ, ਸਾਡਾ ਕੋਈ ਉਹਦੇ ਵਿੱਚ ਦਖਲ ਨਹੀਂ ਹੈ, ਕੋਈ ਦਖਲ ਅੰਦਾਜ਼ੀ ਨਹੀਂ ਹੈ। ਪਰ ਜਦੋਂ ਕਿਤੇ ਗਲਤ ਹੁੰਦਾ ਤਾਂ ਸਾਨੂੰ ਇਸ ਦਾ ਪਬਲਿਕ ਅੱਗੇ ਇਹ ਵਿਚਾਰ ਰੱਖਣੇ ਚਾਹੀਦੇ, ਆਪਣਾ ਪੱਖ ਰੱਖਣਾ ਚਾਹੀਦਾ। ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਇਹਨਾਂ ਦਾ ਕੱਲ੍ਹ ਪਰਸੋਂ ਪ੍ਰਧਾਨਗੀ ਨੂੰ ਲੈ ਕੇ ਦੋਨਾਂ ਧੜਿਆਂ ਦਾ ਆਪਸ ਦੇ ਵਿੱਚ ਕੋਈ ਵਿਵਾਦ ਪੈਦਾ ਹੋਇਆ। ਇੱਕ ਧੜੇ ਨੇ ਆਪਣਾ ਪ੍ਰਧਾਨ ਬਹੁਮਤ ਨਾਲ ਆਪਣਾ ਪ੍ਰਧਾਨ ਨੂੰ ਸਥਾਪਿਤ ਕਰ ਦਿੱਤਾ ਉੱਥੇ ਕਿ ਹਾਂ ਚਲੋ ਸਾਡੇ ਧੜੇ ਦਾ ਪ੍ਰਧਾਨ ਬਣ ਗਿਆ, ਸਾਨੂੰ ਇਤਰਾਜ਼ ਨਹੀਂ। ਜਿਹੜਾ ਪਹਿਲਾ ਪ੍ਰਧਾਨ ਹੈ ਸਾਨੂੰ ਉਹ ਤੋਂ ਕੋਈ ਇਤਰਾਜ਼ ਨਹੀਂ ਹੈ, ਜਿਹੜਾ ਨਵਾਂ ਪ੍ਰਧਾਨ ਬਣਿਆ ਸਾਨੂੰ ਉਹ ਤੋਂ ਕੋਈ ਇਤਰਾਜ਼ ਨਹੀਂ ਹੈ, ਕਿਉਂਕਿ ਦੋਨੋਂ ਇੱਕ ਪਾਰਟੀ ਦੇ ਆ। ਪਰ ਇਤਰਾਜ਼ ਉਦੋਂ ਕਰਨਾ ਪੈਂਦਾ ਕਿ ਜਦੋਂ ਅੱਜ ਫੇਰ ਪੁਲਿਸ ਨੇ ਦਖਲ ਦਿੱਤਾ। ਕਦੇ ਸੁਣਿਆ ਕਿ ਉਤਾਰੇ ਹੋਏ ਪ੍ਰਧਾਨ ਨੂੰ ਪੁਲਿਸ ਦਾ ਪ੍ਰਸ਼ਾਸਨ ਬੜੇ ਅਮਲੇ ਨਾਲ, ਸੈਂਕੜੇ ਪੁਲਿਸ ਮੁਲਾਜ਼ਮ ਤੇ ਅਫਸਰ ਉਹਨੂੰ ਧੱਕੇ ਨਾਲ ਉੱਥੇ ਕੁਰਸੀ ਤੇ ਬਿਠਾ ਕੇ ਆਏ? ਤੇ ਦੂਜੇ ਧੜੇ ਨੂੰ ਚਲੋ ਸਰਕਾਰਾਂ ਐ, ਚੁੱਪ ਰਹਿਣਾ ਪੈਂਦਾ, ਦਬਾਅ ਆ ਜਾਂਦਾ ਜਾਂ ਕਿਸੇ ਕਿਸਮ ਦਾ ਕੋਈ ਪ੍ਰੈਸ਼ਰ ਆ ਜਾਂਦਾ ਜਾਂ ਕਿਸੇ ਕਿਸਮ ਦੀ ਕੋਈ ਆਪਸੀ ਗੱਲਬਾਤ ਹੋ ਜਾਂਦੀ। ਪਰ ਜਿਹੜੇ ਉੱਥੇ ਦੇ ਮੌਜੂਦ ਲੋਕ ਸੀ, ਉਹਨਾਂ ਨੇ ਵਿਰੋਧ ਜਤਾਇਆ, ਟਰੱਕ ਆਪਰੇਟਰਸ ਦੀ ਸੁਸਾਇਟੀ ਦੇ ਮੈਂਬਰਾਂ ਨੇ ਵਿਰੋਧ ਅਪਣਾਇਆ, ਪਰ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਅੱਜ ਧੱਕੇ ਨਾਲ ਪ੍ਰਧਾਨ ਨੂੰ ਬਿਠਾ ਕੇ ਆਇਆ ਤੇ ਦੂਜੇ ਧੜਿਆਂ ਤੇ ਦਬਾਅ ਦੀ ਰਾਜਨੀਤੀ ਕਰਕੇ ਆਇਆ। ਪਰ ਇਹ ਸਾਡੇ ਸ਼ਹਿਰਾਂ 'ਚ ਤਾਂ ਕਦੇ ਹੋਇਆ ਹੀ ਨਹੀਂ ਏਦਾਂ। ਜਿਹੜੀ ਆਮ ਆਦਮੀ ਪਾਰਟੀ ਹੈ, ਇਸ ਤਰ੍ਹਾਂ ਮਹਿਸੂਸ ਹੋ ਰਿਹਾ ਕਿ ਇੱਥੇ ਲੋਕਤੰਤਰ ਦਾ ਕੋਈ ਰਾਜ ਨਹੀਂ ਰਿਹਾ, ਪੁਲਿਸ ਤੰਤਰ ਹੈ। ਯਾਰ, ਪੁਲਿਸ ਲੋਕਾਂ ਦੀ ਰਾਖੀ ਲਈ ਹੈ, ਪੁਲਿਸ ਲੋਕਾਂ ਦੇ ਮਸਲਿਆਂ ਨੂੰ ਸੁਲਝਾਉਣ ਲਈ ਹੈ। ਅੱਜ ਦੀ ਵੀ ਜਿਹੜੀ ਟਰੱਕ ਯੂਨੀਅਨ ਨੰਗਲ ਦੀ ਘਟਨਾ ਹੈ, ਉਹਨੂੰ ਪੁਲਿਸ ਬੈਠ ਕੇ ਸੁਲਝਾ ਸਕਦੀ ਸੀ, ਆਪਸ ਦੋਨਾਂ ਧਿਰਾਂ ਨੂੰ ਬੈਠ ਕੇ ਸਮਝੌਤਾ ਕਰਾ ਸਕਦੀ ਸੀ, ਪਰ ਅੱਜ ਪੁਲਿਸ ਨੇ ਦਬਕੇ ਮਾਰੇ ਉਹਨਾਂ ਨੂੰ।
ਤੇ ਜਿਹੜੀ ਸਾਡੀ ਪਾਰਟੀ ਹੈ, ਕਾਂਗਰਸ ਪਾਰਟੀ ਹੈ, ਇਸ ਗੱਲ ਦੀ ਨਿੰਦਾ ਕਰਦੀ। ਪ੍ਰਧਾਨ ਇਹਨਾਂ ਦਾ ਹੀ ਹੈ, ਕੋਈ ਬਣੇ, ਸਾਰੇ ਹੀ ਸਤਿਕਾਰਯੋਗ ਹੈ। ਸਾਨੂੰ ਕਿਸੇ ਲਈ ਜਾਣ ਵਾਲੇ ਨਾਲ ਮਤਲਬ ਨਹੀਂ ਹੈ, ਜਿਹਨੂੰ ਬਿਠਾਇਆ ਉਹਦੇ ਨਾਲ ਮਤਲਬ ਨਹੀਂ ਹੈ। ਪਰ ਜਿਹੜਾ ਆਮ ਆਦਮੀ ਪਾਰਟੀ ਦੀ ਅੱਜ ਸਰਕਾਰ ਨੇ ਪੁਲਿਸ ਦੇ ਰਾਹੀਂ ਤਾਕਤ ਦਿਖਾਈ, ਇਹ ਨਿੰਦਣਯੋਗ ਹੈ। ਯਾਰ, ਤੁਸੀਂ ਸੰਸਥਾਵਾਂ ਦੇ ਵਿੱਚ ਦਖਲ ਦੇਣ ਲੱਗ ਪਏ ਹੁਣ। ਤੁਸੀਂ ਕਿਸੇ ਨੂੰ ਧਰਨਾ ਨਹੀਂ ਦੇਣ ਦਿੰਦੇ। ਆਪ 2013 ਦੇ ਵਿੱਚ ਤੁਸੀਂ ਦਿੱਲੀ ਦੀਆਂ ਸੜਕਾਂ ਤੇ ਧਰਨੇ ਦੇ ਦੇ ਕੇ ਅੰਦੋਲਨ ਚੋਂ ਉਪਜੀ ਪਾਰਟੀ ਬਣੇ। ਤੁਸੀਂ ਕਿਸਾਨ ਐਜੀਟੇਸ਼ਨ ਦੇ ਵਿੱਚ ਜਦੋਂ ਦਿੱਲੀ ਬਾਰਡਰਾਂ ਤੇ ਕਿਸਾਨਾਂ ਨੇ ਧਰਨਾ ਦਿੱਤਾ, ਅੰਦੋਲਨ ਕੀਤਾ, ਤੁਸੀਂ ਉਹਨੂੰ ਧਰਨੇ ਨੂੰ ਵਰਤਿਆ, ਭਾਸ਼ਣ ਦਿੱਤੇ, ਕੇਜਰੀਵਾਲ ਸਾਹਿਬ ਗਏ, ਭਗਵੰਤ ਮਾਨ ਸਾਹਿਬ ਗਏ, ਹੋਰ ਸਾਰੇ ਗਏ, ਉਦੋਂ ਤੁਹਾਨੂੰ ਧਰਨੇ ਚੰਗੇ ਲੱਗਦੇ ਸੀ? ਕੋਈ ਧਰਨੇ ਦੀ ਗੱਲ ਨਹੀਂ ਹੈ। ਇਹਨਾਂ ਦਾ ਜਿਹੜਾ ਦਿਮਾਗ ਦਾ ਕਹਿ ਲਓ ਵੀ ਪਾਵਰ ਨੇ ਜਿਹੜਾ ਦਿਮਾਗ ਹੈ ਹਵਾ 'ਚ ਲਿਆਤਾ, ਇਹ ਧਰਤੀ ਤੋਂ 2-2, 3-3 ਫੁੱਟ ਉੱਪਰ ਉੱਪਰ ਨੱਚਦੇ ਫਿਰਦੇ। ਦੱਸ ਦੇਣਾ ਲੋਕਾਂ ਨੇ, ਲੋਕ ਸਭਾ 'ਚ ਵੀ ਦੱਸਿਆ ਲੋਕਾਂ ਨੇ, ਜਿਹੜੀਆਂ ਚੋਣਾਂ ਹੋਈਆਂ ਸੀ, ਵਿਧਾਨ ਸਭਾ 'ਚ ਵੀ ਦੱਸਣਗੇ ਲੋਕ। ਪਰ ਮੈਂ ਜਿਹੜਾ ਪੁਲਿਸ ਪ੍ਰਸ਼ਾਸਨ ਹੈ, ਖਾਸ ਕਰਕੇ ਕਿਸਾਨਾਂ ਤੇ ਜਿਹੜਾ ਤਸ਼ੱਦਦ ਹੋਇਆ, ਸਾਡੇ ਜਿਹੜੇ ਫੌਜ ਦੇ ਕਰਨਲ ਸਾਹਿਬ ਹੈ ਪਟਿਆਲੇ 'ਚ, ਉਹ ਤੇ ਤਸ਼ੱਦਦ ਕੀਤਾ, ਕੁੱਟਮਾਰ ਕੀਤੀ, ਤੇ ਅੱਜ ਜਿਹੜੀ ਨੰਗਲ ਟਰੱਕ ਆਪਰੇਟਰ ਸੋਸਾਇਟੀ ਹੈ, ਉਹਦੇ ਵਿੱਚ ਜਿਹੜਾ ਧੱਕੇ ਨਾਲ ਜ਼ਬਰਦਸਤੀ ਪ੍ਰਧਾਨ ਨੂੰ ਬਿਠਾਇਆ ਗਿਆ, ਜਿਹੜੀਆਂ ਧਮਕੀਆਂ ਦੇ ਕੇ ਬਿਠਾਇਆ ਗਿਆ, ਇਸ ਗੱਲ ਦੀ ਅਸੀਂ ਨਿੰਦਾ ਕਰਦੇ ਤੇ ਨੰਗਲ ਵਾਸੀਆਂ ਨੂੰ ਤੇ ਟਰੱਕ ਆਪਰੇਟਰਸ ਨੂੰ ਬੇਨਤੀ ਕਰਦੇ ਕਿ ਪ੍ਰਧਾਨ ਜਿਹੜਾ ਮਰਜ਼ੀ ਬਣਾ ਲਓ, ਪਰ ਅੱਜ ਬਣਨ ਵਾਲੇ ਨੂੰ ਵੀ ਕਹਿਣਾ ਕਿ ਭਰਾਓ, ਪੁਲਿਸ ਦਾ ਤੰਤਰ ਨੂੰ ਯੂਜ਼ ਨਾ ਕਰੋ। ਜਿੱਦਣ ਪੁਲਿਸ ਦੀਆਂ ਤਾਕਤਾਂ ਵੱਧ ਗਈਆਂ, ਇਹ ਆਮ ਲੋਕਾਂ ਲਈ ਖਤਰਨਾਕ ਹੈ। ਪੁਲਿਸ ਨੇ ਆਮ ਲੋਕਾਂ ਨੂੰ ਇਨਸਾਫ ਨਹੀਂ ਦੇਣਾ। ਜਦੋਂ ਤੁਸੀਂ ਪੁਲਿਸ ਦੀ ਗਲਤ ਵਰਤੋਂ ਕਰ ਰਹੇ, ਤਾਂ ਆਮ ਲੋਕ ਇਨਸਾਫ ਲਈ ਤਰਸਣਗੇ। ਤੇ ਮੈਂ ਆਖਰ ਦੇ ਵਿੱਚ ਅੱਜ ਜਿਹੜੀ ਟਰੱਕ ਆਪਰੇਟਰ ਸੁਸਾਇਟੀ ਦੇ ਵਿੱਚ ਪੁਲਿਸ ਦਾ ਦਖਲ ਹੈ, ਉਹਦੀ ਨਿੰਦਾ ਕਰਦਾ। ਤੇ ਦੂਸਰਾ ਇਹ ਕਹਿਣਾ, ਜਿਹੜਾ ਪ੍ਰਾਈਮੋ ਕੈਮੀਕਲ ਦਾ ਇਹਨਾਂ ਦਾ ਝਗੜਾ ਚੱਲਦਾ, ਆਉਣ ਵਾਲੇ ਦਿਨਾਂ 'ਚ ਅਸੀਂ ਪ੍ਰਾਈਮੋ ਕੈਮੀਕਲ ਦੇ ਜਿਹੜੇ ਅਫਸਰ ਹੈ, ਜਿਹੜੇ ਇਹਨਾਂ ਨੇ ਕਿਹਾ ਸੀ ਕਿ ਵੇਚ ਦਿੱਤੀ, ਕਾਂਗਰਸ ਖਾ ਗਈ, ਉਹਨਾਂ ਨੂੰ ਨੰਗੇ ਕਰਾਂਗੇ ਕਿ ਕਿਸ ਤਰ੍ਹਾਂ ਮਹੀਨੇ ਦੀਆਂ ਕਰੋੜਾਂ ਰੁਪਏ ਦੀਆਂ ਤਨਖਾਹਾਂ ਲੈ ਰਹੇ, ਕਿ ਕਿਸ ਤਰ੍ਹਾਂ ਵਰਕਰਾਂ ਦਾ ਸ਼ੋਸ਼ਣ ਕੀਤਾ ਜਾ ਰਿਹਾ, ਕਿਸ ਤਰ੍ਹਾਂ ਸਾਡੇ ਟਰੱਕ ਆਪਰੇਟਰ ਸੁਸਾਇਟੀਜ਼ ਦੇ ਜਿਹੜੇ ਮੈਂਬਰ ਆ, ਉਹਨਾਂ ਨੂੰ ਕੰਮ ਨਹੀਂ ਦਿੱਤਾ ਜਾ ਰਿਹਾ। ਜਦੋਂ ਉਹ ਧਰਨਾ ਦਿੰਦੇ ਪ੍ਰਾਈਮੋ ਕੈਮੀਕਲ ਦੇ ਖਿਲਾਫ, ਤਾਂ ਉਹਨਾਂ ਤੇ ਜ਼ਬਰਦਸਤੀ ਉਹਨਾਂ ਤੇ ਪਰਚੇ ਪਾਉਣ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ। ਜਿਹੜੇ ਉਹ ਅਫਸਰ ਹੈ, ਜਿਹੜੇ ਕਾਬਜ ਹੈ, ਜਿਨ੍ਹਾਂ ਤੇ ਰਾਜਨੀਤਿਕ ਲੋਕਾਂ ਦੇ ਲਿੰਕ ਹੈ, ਉਹਨਾਂ ਨੂੰ ਅਸੀਂ ਨੰਗੇ ਕਰਾਂਗੇ ਕਿ ਸਾਡੇ ਲੋਕਾਂ ਦੀਆਂ ਜ਼ਮੀਨਾਂ ਤੇ ਬਣੀ ਜਿਹੜੀ ਫੈਕਟਰੀ ਸੀ, ਜਿਨ੍ਹਾਂ ਨੂੰ ਕਹਿੰਦੇ ਸੀ ਕਿ ਕਾਂਗਰਸ ਇਹਨੂੰ ਲੁੱਟ ਕੇ ਖਾ ਗਈ, ਅੱਜ ਇਹਨਾਂ ਦੀ ਜ਼ਬਾਨ ਕਿਉਂ ਬੰਦ ਹੈ? ਜਦੋਂ ਪੋਲੂਸ਼ਨ ਦੀਆਂ ਗੱਲਾਂ ਹੋਈਆਂ, ਉਹਨਾਂ ਤੇ ਕਾਰਵਾਈ ਕਿਉਂ ਨਹੀਂ ਕੀਤੀ ਗਈ? ਜਾਂ ਜਿਹੜੇ ਕਰੋੜਾਂ ਰੁਪਈਆ ਅਫਸਰ ਤਨਖਾਹਾਂ ਲੈ ਰਹੇ, ਨਜਾਇਜ਼ ਤਨਖਾਹਾਂ ਲੈ ਰਹੇ, ਸਾਡੇ ਮੁਲਾਜ਼ਮਾਂ ਨੂੰ ਕੱਢਿਆ ਉਹਨਾਂ ਨੇ, ਇਹਨਾਂ ਨੂੰ ਵੀ ਅਸੀਂ ਨੈਕਸਸ ਨੂੰ ਨੰਗਾ ਕਰਾਂਗੇ। ਤਾਂ ਜਿਹੜੀ ਅੱਜ ਟਰੱਕ ਆਪਰੇਟਰ ਸੁਸਾਇਟੀ 'ਚ ਪੁਲਿਸ ਦਾ ਦਖਲ ਹੈ, ਇਹਦੀ ਨਿੰਦਾ ਕਰਦੇ ਤੇ ਆਪਾਂ ਲੋਕਾਂ ਨੂੰ ਅਪੀਲ ਕਰਦੇ ਕਿ ਆਓ, ਰਾਜਨੀਤਿਕ ਪਾਰਟੀਆਂ ਤੋਂ ਉੱਪਰ ਹੋ ਕੇ ਅਸੀਂ ਜਿਹੜਾ ਇਹ ਪੁਲਿਸ ਦਾ ਤੰਤਰ ਹੈ, ਜਿਹੜਾ ਇਹਦਾ ਜ਼ਬਰ ਕੀਤਾ ਜਾ ਰਿਹਾ, ਇਹਦਾ ਅਸੀਂ ਡਟ ਕੇ ਵਿਰੋਧ ਕਰੀਏ। ਧੰਨਵਾਦ।